अदब से अदब मिलता है, अदब दिलशाद हम सीखें। अदब से अदब मिलता है, अदब दिलशाद हम सीखें। अदब की बात कहनी हो, अदब को अदब में रखें। ਤੇ ਮੇਰੇ ਬੋਲ ਯਾਦ ਆਏ ਉਹਨਾਂ ਨੰਨ੍ਹੇ ਨੰਨ੍ਹੇ ਬਾਲਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ Dilshad jamalpuri ਦੀ ਕਲਮ ਚੋਂ ਕੁਝ ਬੋਲ ਜੋ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। गलत बात आखिर गलत बात है, इधर कीजिए या उधर कीजिए। ਗਲਤ ਤਾਂ ਗਲਤ ਹੀ ਹੈ, ਉਹ ਭਾਵੇਂ ਕਿਸੇ ਵੀ ਧਰਮ ਦੇ ਨਾਲ ਰਿਲੇਟਡ ਹੋਵੇ। ਜੋ ਗਲਤ ਹੈ ਉਸ ਦੀ ਨਿੰਦਿਆ ਬਣਦੀ ਹੀ ਹੈ ਤੇ ਕਰਨੀ ਵੀ ਚਾਹੀਦੀ ਹੈ ਤੇ ਰੋਕਣਾ ਵੀ ਚਾਹੀਦਾ ਹੈ। ਸੋ ਮੈਂ ਮਲੇਰਕੋਟਲਾ ਸ਼ਹਿਰ ਦਾ ਵਸਨੀਕ ਹੋਣ ਦੇ ਨਾਤੇ ਤੇ ਇਕੱਲਾ ਨਵਾਬ ਹੀ ਹਾਅ ਦਾ ਨਾਅਰਾ ਮਾਰਨ ਵਾਲੇ ਨਹੀਂ, ਬਲਕਿ ਸਾਰਾ ਸ਼ਹਿਰ ਹੀ ਉਸ ਨਾਅਰੇ ਨੂੰ ਅੱਜ ਵੀ ਬੁਲੰਦ ਕਰਦਾ ਹੈ। ਸੋ ਮੈਂ ਵੀ ਬੁਲੰਦ ਕਰਦਾ ਹਾਂ। ਜੋ ਮੈਂ ਬੋਲ ਲਿਖੇ ਨੇ ਤੁਹਾਡੇ ਨਾਲ ਸਾਂਝੇ ਕਰਦਾ ਹਾਂ। ਸੂਬਿਆ ਵੇ ਜ਼ਾਲਮਾ, ਸੂਬਿਆ ਵੇ ਜ਼ਾਲਮਾ, ਹੋਇਓ ਬੇਈਮਾਨ ਵੇ, ਨਿੱਕੇ ਨਿੱਕੇ ਬਾਲਾਂ ਦੀ ਲੈ ਲਈ ਏ ਜਾਨ ਵੇ, ਸੂਬਿਆ ਵੇ ਜ਼ਾਲਮਾ। ਮੰਨੀ ਨਾ ਨਵਾਬ ਦੀ ਤੇ ਨਾ ਹੀ ਘਰ ਵਾਲੀ ਦੀ, ਤੂੰ ਕੀ ਜਾਣੇ ਜ਼ਾਲਮਾ ਔਲਾਦ ਕਿਵੇਂ ਪਾਲੀ ਦੀ। ਤੂੰ ਕੀ ਜਾਣੇ ਜ਼ਾਲਮਾ ਔਲਾਦ ਕਿਵੇਂ ਪਾਲੀ ਦੀ। ਸਿਰ ਤੇ ਸਵਾਰ ਤੇਰੇ, ਸਿਰ ਤੇ ਸਵਾਰ ਤੇਰੇ ਹੋਇਆ ਸ਼ੈਤਾਨ ਵੇ, ਨਿੱਕੇ ਨਿੱਕੇ ਬਾਲਾਂ ਦੀ ਲੈ ਲਈ ਏ ਜਾਨ ਵੇ, ਸੂਬਿਆ ਵੇ ਜ਼ਾਲਮਾ। ਹੋ ਮਰ ਜਾਵੇ ਕਾਜੀ ਜਿਹਨੇ ਫਤਵਾ ਲਗਾਇਆ ਏ, ਨਿੱਕੇ ਨਿੱਕੇ ਬਾਲਾਂ ਤੇ ਤੂੰ ਜ਼ੁਲਮ ਕਮਾਇਆ ਏ। ਨਿੱਕੇ ਨਿੱਕੇ ਬਾਲਾਂ ਤੇ ਤੂੰ ਕਹਿਰ ਕਮਾਇਆ ਏ।
ਕਰਦਾ ਨੀ ਏਦਾਂ ਕੋਈ, ਕਰਦਾ ਨੀ ਏਦਾਂ ਕੋਈ ਸੱਚਾ ਮੁਸਲਮਾਨ ਵੇ। ਨਿੱਕੇ ਨਿੱਕੇ ਬਾਲਾਂ ਦੀ ਲੈ ਲਈ ਏ ਜਾਨ ਵੇ, ਸੂਬਿਆ ਵੇ ਜ਼ਾਲਮਾ। ਗੰਗੂ ਬੇਈਮਾਨ ਹੋ ਕੇ ਭਾਵੇਂ ਲੱਖ ਵਿਕਿਆ, ਨਿੱਕੇ ਨਿੱਕੇ ਬਾਲਾਂ ਤੇ ਜ਼ੁਲਮ ਕਿੱਥੇ ਲਿਖਿਆ। ਨਿੱਕੇ ਨਿੱਕੇ ਬਾਲਾਂ ਤੇ ਜ਼ੁਲਮ ਕਿੱਥੇ ਲਿਖਿਆ। ਇੱਕ ਵਾਰੀ ਪੜ੍ਹ ਕੇ ਤਾਂ, ਇੱਕ ਵਾਰੀ ਪੜ੍ਹ ਕੇ ਤਾਂ ਵੇਖਦਾ ਕੁਰਾਨ ਵੇ। ਨਿੱਕੇ ਨਿੱਕੇ ਬਾਲਾਂ ਦੀ ਲੈ ਲਈ ਏ ਜਾਨ ਵੇ, ਸੂਬਿਆ ਵੇ ਜ਼ਾਲਮਾ। ਜੇ ਸੂਰਮਾ ਸੀ ਟੱਕਰਦਾ ਇਹਨਾਂ ਦੇ ਪਿਓ ਨੂੰ, ਸੂਰਮਾ ਸੀ ਟੱਕਰਦਾ ਇਹਨਾਂ ਦੇ ਪਿਓ ਨੂੰ, ਤੂੰ ਕੀ ਜਾਣੇ ਜ਼ਾਲਮਾ ਓਏ ਬੱਚਿਆਂ ਦੇ ਮੋਹ ਨੂੰ। ਤੂੰ ਕੀ ਜਾਣੇ ਜ਼ਾਲਮਾ ਓਏ ਬੱਚਿਆਂ ਦੇ ਮੋਹ ਨੂੰ। ਦਿਲਸ਼ਾਦ ਲਾਹਨਤਾਂ ਹੀ, ਦਿਲਸ਼ਾਦ ਲਾਹਨਤਾਂ ਹੀ ਪਾਊਗਾ ਜਹਾਨ ਵੇ। ਨਿੱਕੇ ਨਿੱਕੇ ਬਾਲਾਂ ਦੀ ਲੈ ਲਈ ਏ ਜਾਨ ਵੇ, ਸੂਬਿਆ ਵੇ ਜ਼ਾਲਮਾ।